ਦੋਸਤੋ, ਅੱਜ ਦੀ ਕਹਾਣੀ ਹੈ ਮਿੱਤਰ ਸੰਧੀ ਦੀ। ਮਹਾਰਾਜ ਕ੍ਰਿਸ਼ਨਦੇਵ ਰਾਏ ਦਾ ਆਪਣੇ ਗੁਆਂਢੀ ਰਾਜ ਨਾਲ ਪਿਛਲੇ ਕਈ ਸਾਲਾਂ ਤੋਂ ਗੁੱਸਾ ਗਿਲਾ ਚੱਲ ਰਿਹਾ ਸੀ। ਕਈ ਵਾਰ ਦੋਵਾਂ ਰਾਜਾਂ ਦੀ ਸੈਨਾਵਾਂ ਆਹਮੋ ਸਾਹਮਣੇ ਆ ਚੁੱਕੀਆਂ ਸਨ। ਇਸ ਸਮੇਂ ਵੀ ਸਥਿਤੀ ਤਣਾਅਪੂਰਨ ਬਣੀ ਹੋਈ ਸੀ। ਅਜਿਹੇ ਵਿੱਚ ਤੇਨਾਲੀ ਰਾਮ ਦੇ ਵਿਰੋਧੀਆਂ ਨੇ ਸੋਚਿਆ, ਕਿਉਂ ਨਾ ਇਸ ਮੌਕੇ ਦਾ ਲਾਭ ਉਠਾ ਕੇ ਮਹਾਰਾਜ ਨੂੰ ਤੇਨਾਲੀ ਰਾਮ ਦੇ ਵਿਰੁੱਧ ਭੜਕਾਇਆ ਜਾਵੇ। ਸਾਰਿਆਂ ਨੇ ਮਿਲ ਕੇ ਸਲਾਹ ਕੀਤੀ ਕਿ ਅਤੇ ਇੱਕ ਦਰਬਾਰੀ ਨੂੰ ਇਹ ਜ਼ਿੰਮੇਵਾਰੀ ਸੌਂਪੀ। ਇੱਕ ਦਿਨ ਜਦੋਂ ਮਹਾਰਾਜ ਬਗੀਚੇ ਵਿੱਚ ਟਹਿਲ ਰਹੇ ਸਨ ਕਿ ਉਹ ਦਰਬਾਰੀ ਉੱਥੇ ਜਾ ਪਹੁੰਚਿਆ। ਕੁਝ ਦੇਰ ਤਾਂ ਉਹ ਇੱਧਰ-ਉੱਧਰ ਦੀਆਂ ਗੱਲਾਂ ਮਾਰਦਾ ਰਿਹਾ, ਫਿਰ ਪੁੱਛਿਆ, "ਮਹਾਰਾਜ, ਤੁਸੀਂ ਕੀ ਕੁਝ ਸੁਣਿਆ?" ਕੀ? ਮਹਾਰਾਜ ਘਬਰਾ ਕੇ ਉਸ ਦਾ ਚਿਹਰਾ ਵੇਖਣ ਲੱਗੇ। "ਜੇਕਰ ਜਾਨ ਬਖਸ਼ਣ ਦਾ ਵਚਨ ਦੇਵੋ ਤਾਂ ਕੁਝ ਆਖੂੰ।" ਮਹਾਰਾਜ ਨੇ ਇੱਕ ਪਲ ਸੋਚਿਆ, ਫਿਰ ਬੋਲੇ, "ਜੋ ਆਖਣਾ ਹੈ ਨਿਰਸੰਕੋਚ ਆਖੋ।" "ਮਹਾਰਾਜ, ਮੈਨੂੰ ਅਜਿਹਾ ਆਭਾਸ ਮਿਲਿਆ ਹੈ ਕਿ ਆਪਣੇ ਤੇਨਾਲੀ ਰਾਮ ਜੀ ਗੁਆਂਢੀ ਰਾਜ ਨਾਲ ਮਿਲੇ ਹੋਏ ਹਨ। ਇੱਥੋਂ ਦੀਆਂ ਗੁਪਤ ਗੱਲਾਂ ਉਹਨਾਂ ਦੇ ਰਾਹੀਂ ਗੁਆਂਢੀ ਰਾਜ ਤੱਕ ਪਹੁੰਚਦੀਆਂ ਰਹਿੰਦੀਆਂ ਹਨ।" "ਕੀ ਬਕਦੇ ਹੋ?" ਅੱਖਾਂ ਕੱਢ ਕੇ ਮਹਾਰਾਜ ਗਰਜੇ। "ਮੈਨੂੰ ਤਾਂ ਅਜਿਹਾ ਸ਼ੱਕ ਪਹਿਲਾਂ ਹੀ ਸੀ ਮਹਾਰਾਜ ਕਿ ਤੁਸੀਂ ਮੇਰੀ ਗੱਲ ਸੁਣਦੇ ਹੀ ਅੱਗ ਬਬੂਲਾ ਹੋ ਉੱਠੋਗੇ। ਇਹੀ ਕਾਰਨ ਹੈ ਕਿ ਬਾਕੀ ਦਰਬਾਰੀ ਵੀ ਇਸ ਗੱਲ ਨੂੰ ਜਾਣਦੇ ਹਨ, ਪਰ ਆਖਣ ਦਾ ਹੌਸਲਾ ਨਹੀਂ ਕਰਦੇ, ਕਿਉਂਕਿ ਤੇਨਾਲੀ ਰਾਮ ਦਾ ਜਾਦੂ ਤੁਹਾਡੇ ਸਿਰ ਚੜ੍ਹ ਕੇ ਬੋਲਦਾ ਹੈ। ਉਸ ਦੀ ਸ਼ਿਕਾਇਤ ਤਾਂ ਤੁਸੀਂ ਸੁਣ ਹੀ ਨਹੀਂ ਸਕਦੇ। ਇਹੀ ਕਾਰਨ ਹੈ ਕਿ ਉਹ ਕਿਵੇਂ ਵਿਸ਼ਵਾਸ ਕਰ ਲਈਏ ਅਸੀਂ ਤੁਹਾਡੀ ਗੱਲ ਤੇ, ਜਦੋਂ ਕਿ ਅਸੀਂ ਜਾਣਦੇ ਹਾਂ ਕਿ ਤੇਨਾਲੀ ਰਾਮ ਸਾਡਾ ਸੱਚਾ ਵਫ਼ਾਦਾਰ ਹੈ।" "ਸੁਣੋ ਦਰਬਾਰੀ, ਅਸੀਂ ਵਿਸ਼ਵਾਸ ਨਾਲ ਆਖ ਸਕਦੇ ਹਾਂ ਕਿ ਤੁਹਾਨੂੰ ਕੋਈ ਗਲਤ ਇਤਲਾਹ ਮਿਲੀ ਹੈ।" "ਆਪਣੇ-ਆਪਣੇ ਵਿਸ਼ਵਾਸ ਦੀ ਗੱਲ ਹੈ ਮਹਾਰਾਜ। ਤੁਹਾਨੂੰ ਜਿਸ ਤਰ੍ਹਾਂ ਤੇਨਾਲੀ ਰਾਮ ਉੱਪਰ ਭਰੋਸਾ ਹੈ, ਮੈਨੂੰ ਆਪਣੀ ਸੂਚਨਾ ਉੱਪਰ ਯਕੀਨ ਹੈ। ਪੂਰੀ ਜਾਂਚ ਪੜਤਾਲ ਦੇ ਬਾਅਦ ਹੀ ਮੈਂ ਇਹ ਗੱਲ ਤੁਹਾਡੇ ਸਾਹਮਣੇ ਰੱਖਣ ਦਾ ਸਾਹਸ ਕੀਤਾ ਹੈ।" ਉਸ ਦਰਬਾਰੀ ਦੀ ਦ੍ਰਿੜਤਾ ਵੇਖ ਕੇ ਇੱਕ ਵਾਰ ਤਾਂ ਕ੍ਰਿਸ਼ਨ ਦੇਵ ਵੀ ਸੋਚਣ ਲਈ ਬੇਵੱਸ ਹੋ ਗਏ ਕਿ ਕਿਧਰੇ ਇਹ ਦਰਬਾਰੀ ਸੱਚ ਤਾਂ ਨਹੀਂ ਆਖ ਰਿਹਾ। ਫਿਰ ਕੁਝ ਸੋਚ ਕੇ ਬੋਲੇ, "ਠੀਕ ਹੈ, ਅਸੀਂ ਇਸ ਗੱਲ ਦੀ ਗੁਪਤ ਜਾਂਚ ਕਰਾਵਾਂਗੇ ਅਤੇ ਤੇਨਾਲੀ ਰਾਮ ਦੇ ਕਸੂਰਵਾਰ ਹੋਣ ਦੀ ਸੂਰਤ ਵਿੱਚ ਰਾਜਧਰੋਹ ਦੇ ਅਪਰਾਧ ਵਿੱਚ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇਗੀ।" ਦਰਬਾਰੀ ਧੰਨਵਾਦ ਕਰਕੇ ਚਲਾ ਗਿਆ। ਉਸ ਦੇ ਜਾਂਦੇ ਹੀ ਮਹਾਰਾਜ ਨੇ ਤੇਨਾਲੀ ਰਾਮ ਨੂੰ ਬੁਲਾਇਆ ਅਤੇ ਸਿੱਧੇ ਲਹਿਜੇ ਨਾਲ ਪੁੱਛਿਆ, "ਤੇਨਾਲੀ ਰਾਮ, ਸਾਨੂੰ ਇਤਲਾਹ ਮਿਲੀ ਹੈ ਕਿ ਤੁਸੀਂ ਰਾਜਦਰੋਹ ਵਿੱਚ ਸ਼ਾਮਿਲ ਹੋ ਅਤੇ ਗੁਆਂਢੀ ਰਾਜ ਨਾਲ ਮਿਲ ਕੇ ਸਾਡੇ ਰਾਜ ਦੀਆਂ ਗੁਪਤ ਸੂਚਨਾਵਾਂ ਉਸ ਨੂੰ ਦਿੰਦੇ ਹੋ। ਕੀ ਇਹ ਸੱਚ ਹੈ?" ਤੇਨਾਲੀ ਰਾਮ ਹੱਕੇ-ਬੱਕੇ ਖੜ੍ਹੇ ਕ੍ਰਿਸ਼ਨਦੇਵ ਰਾਏ ਦਾ ਚਿਹਰਾ ਵੇਖਦੇ ਰਹੇ। ਦੋਸ਼ ਅਜਿਹਾ ਸੀ ਕਿ ਉਹਨਾਂ ਦੇ ਦਿਮਾਗ ਨੂੰ ਸੁੰਨ ਕਰ ਦਿੱਤਾ। ਆਖਣਾ ਤਾਂ ਕੀ ਆਖਣ?
ਤੁਹਾਡੀ ਚੁੱਪ ਇਸ ਗੱਲ ਦੀ ਗਵਾਹ ਹੈ ਕਿ ਸਾਨੂੰ ਜਿਹੜੀ ਸੂਚਨਾ ਮਿਲੀ ਹੈ, ਉਹ ਸੱਚੀ ਹੈ। ਤੁਸੀਂ ਦੇਸ਼ਦਰੋਹੀ ਅਤੇ ਗੱਦਾਰ ਹੋ। ਮਹਾਰਾਜ, ਐਨੇ ਵੱਡੇ ਅਪਰਾਧ ਦੀ ਐਨੀ ਮਾਮੂਲੀ ਸਜ਼ਾ? ਭਰੀ ਆਵਾਜ਼ ਵਿੱਚ ਤੇਨਾਲੀ ਰਾਮ ਬੋਲਿਆ। ਤੁਹਾਡੀਆਂ ਹੁਣ ਤੱਕ ਦੀਆਂ ਸੇਵਾਵਾਂ, ਦੋਸਤਾਨਾ ਰਵੱਈਆ ਅਤੇ ਤੁਹਾਡੇ ਰੁਤਬੇ ਦੀ ਸ਼ਾਨ ਨੂੰ ਵੇਖਦੇ ਹੋਏ ਤੁਹਾਨੂੰ ਐਨੀ ਹੀ ਸਜ਼ਾ ਦੇਣੀ ਵਾਜਬ ਹੈ। ਪਰੰਤੂ ਜੇਕਰ ਇਹੀ ਅਪਰਾਧ ਕਿਸੇ ਹੋਰ ਨੇ ਕੀਤਾ ਹੁੰਦਾ ਤਾਂ ਅਸੀਂ ਉਸ ਦੀਆਂ ਬੋਟੀਆਂ ਕਰਵਾ ਕੇ ਗਿਰਝਾਂ ਕਾਵਾਂ ਨੂੰ ਖੁਆ ਦਿੰਦੇ। ਗੁੱਸੇ ਨਾਲ ਬੇਫ਼ਿਕਰੇ ਮਹਾਰਾਜ ਬੋਲੇ। ਤੇਨਾਲੀ ਰਾਮ ਨੇ ਮਹਾਰਾਜ ਦਾ ਫੈਸਲਾ ਸੁਣ ਕੇ ਸਿਰ ਝੁਕਾ ਲਿਆ। ਆਪਣੀ ਸਫਾਈ ਦਿੱਤੇ ਬਿਨਾਂ ਹੀ ਤੇਨਾਲੀ ਰਾਮ ਚੁੱਪਚਾਪ ਉੱਥੋਂ ਚਲੇ ਗਏ। ਦੂਜੇ ਦਿਨ ਸਾਰੇ ਵਿਜੇ ਨਗਰ ਵਿੱਚ ਇਹ ਗੱਲ ਫੈਲ ਗਈ ਕਿ ਤੇਨਾਲੀ ਰਾਮ ਰਾਜ ਛੱਡ ਕੇ ਚਲੇ ਗਏ ਹਨ। ਦਰਬਾਰੀ ਦੀ ਤਾਂ ਖੁਸ਼ੀ ਦੀ ਕੋਈ ਹੱਦ ਹੀ ਨਹੀਂ ਸੀ। ਹੁਣ ਤਾਂ ਉਹ ਸਾਰੇ ਆਪਣਾ ਆਪਣਾ ਪ੍ਰਭਾਵ ਵਧਾਉਣ ਅਤੇ ਤਰੱਕੀ ਪਾਉਣ ਦੇ ਵਾਸਤੇ ਸੋਚਣ ਲੱਗੇ। ਉਧਰ ਤੇਨਾਲੀ ਰਾਮ ਵਿਜੇ ਨਗਰ ਦੇ ਵੈਰੀ ਰਾਜਾ ਦੀ ਰਾਜਧਾਨੀ ਜਾ ਪੁੱਜੇ ਅਤੇ ਰਾਜਾ ਨਾਲ ਮੁਲਾਕਾਤ ਕੀਤੀ। ਫਿਰ ਸੰਗੀਤਮਈ ਛੰਦਾਂ ਵਿੱਚ ਉਸਦੇ ਅਤੇ ਉਸਦੇ ਰਾਜ ਦੇ ਗੁਣਾਂ ਦਾ ਗੁਣਗਾਨ ਕੀਤਾ। ਰਾਜਾ ਉਸ ਨੂੰ ਪਛਾਣਦੇ ਨਹੀਂ ਸਨ। ਉਹਨਾਂ ਨੇ ਖੁਸ਼ ਹੋ ਕੇ ਤੇਨਾਲੀ ਰਾਮ ਤੋਂ ਉਹਨਾਂ ਦੀ ਜਾਣ ਪਛਾਣ ਪੁੱਛੀ। ਤੇਨਾਲੀ ਰਾਮ ਦੀ ਜਾਣ ਪਛਾਣ ਸੁਣ ਕੇ ਰਾਜਾ ਬਹੁਤ ਪ੍ਰਸੰਨ ਹੋਇਆ। ਉਸਨੇ ਉਸ ਦਾ ਬਹੁਤ ਨਾਮ ਸੁਣਿਆ ਸੀ। ਇਸ ਲਈ ਉਸਨੇ ਹੁਕਮ ਦਿੱਤਾ ਕਿ ਤੇਨਾਲੀ ਰਾਮ ਦਾ ਸਵਾਗਤ ਰਾਜਕੀ ਮਹਿਮਾਨ ਵਜੋਂ ਕੀਤਾ ਜਾਵੇ। ਸਾਰੀਆਂ ਰਸਮਾਂ ਦੇ ਬਾਅਦ ਰਾਜਾ ਨੇ ਉਸ ਨੂੰ ਆਪਣੇ ਨਜ਼ਦੀਕ ਹੀ ਸਿੰਘਾਸਨ ਉੱਪਰ ਬਿਠਾਇਆ ਅਤੇ ਬੋਲਿਆ, ਤੇਨਾਲੀ ਰਾਮ ਜੀ, ਤੁਹਾਡੇ ਮਹਾਰਾਜ ਕ੍ਰਿਸ਼ਨਦੇਵ ਰਾਏ ਤਾਂ ਸਾਨੂੰ ਦੁਸ਼ਮਣ ਸਮਝਦੇ ਹਨ। ਫਿਰ ਤੁਸੀਂ ਕਿਵੇਂ ਐਨੀ ਨਿਡਰਤਾ ਨਾਲ ਸਾਡੇ ਰਾਜ ਵਿੱਚ ਆ ਗਏ? ਕੀ ਤੁਹਾਨੂੰ ਅਜਿਹਾ ਨਹੀਂ ਲੱਗਿਆ ਕਿ ਸਾਡੇ ਰਾਜ ਵਿੱਚ ਤੁਹਾਡਾ ਕੋਈ ਨੁਕਸਾਨ ਹੋ ਸਕਦਾ ਹੈ? ਕੀ ਤੁਸੀਂ ਆਪਣੇ ਮਹਾਰਾਜ ਦਾ ਕੋਈ ਸੁਨੇਹਾ ਲਿਆਏ ਹੋ? ਰਾਜਨ, ਤੁਸੀਂ ਵਿਦਵਾਨ, ਨੇਕ ਗੁਣਵਾਨ ਹੋ, ਅਪਾਰ ਸ਼ਕਤੀ ਦੇ ਮਾਲਕ ਤੇ ਸੁਯੋਗ ਪ੍ਰਸ਼ਾਸਕ ਅਤੇ ਪ੍ਰਜਾ ਦੀ ਭਲਾਈ ਚਾਹੁਣ ਵਾਲੇ ਹੋ। ਬਿਲਕੁਲ ਅਜਿਹੇ ਹੀ ਗੁਣ ਸਾਡੇ ਮਹਾਰਾਜ ਵਿੱਚ ਵੀ ਹਨ। ਉਹ ਤੁਹਾਨੂੰ ਆਪਣਾ ਦੁਸ਼ਮਣ ਨਹੀਂ, ਮਿੱਤਰ ਸਮਝਦੇ ਹਨ। ਤੁਹਾਡੇ ਅਤੇ ਸਾਡੇ ਰਾਜ ਦਰਮਿਆਨ ਜਿਹੜਾ ਵੈਰ ਭਾਵ ਦਾ ਭਰਮ ਬਣਿਆ ਹੋਇਆ ਹੈ, ਉਸ ਨੂੰ ਮਿਟਾਉਣ ਦੇ ਲਈ ਮਹਾਰਾਜ ਨੇ ਮੈਨੂੰ ਤੁਹਾਡੇ ਕੋਲ ਭੇਜਿਆ ਹੈ। ਕੀ ਕਿਹਾ? ਰਾਜਾ ਚੌਂਕੇ। ਮਹਾਰਾਜ ਕ੍ਰਿਸ਼ਨਦੇਵ ਰਾਏ ਨੇ ਤੁਹਾਨੂੰ ਖੁਦ ਸਾਡੇ ਕੋਲ ਭੇਜਿਆ ਹੈ ਅਤੇ ਉਹ ਸਾਨੂੰ ਆਪਣਾ ਮਿੱਤਰ ਮੰਨਦੇ ਹਨ? ਪਰੰਤੂ ਸਾਡੇ ਜਾਸੂਸਾਂ ਦੇ ਅਨੁਸਾਰ ਉਹ ਸਾਡੇ ਉੱਪਰ ਹਮਲਾ ਕਰਨ ਦੀ ਤਿਆਰੀ ਕਰ ਰਹੇ ਹਨ। ਰਾਜਨ, ਇਹ ਜਾਸੂਸਾਂ ਦੀ ਅਗਿਆਨਤਾ ਹੈ। ਸਾਡੇ ਜਾਸੂਸਾਂ ਜਾਸੂਸਾਂ ਦਾ ਵੀ ਇਹੀ ਕਹਿਣਾ ਹੈ। ਲੱਗਦਾ ਹੈ ਕਿਧਰੇ ਕੋਈ ਗਲਤਫਹਿਮੀ ਪੈਦਾ ਹੋ ਗਈ ਹੈ ਅਤੇ ਦੋਵਾਂ ਰਾਜਾਂ ਦੀ ਫੌਜਾਂ ਆਹਮੋ-ਸਾਹਮਣੇ ਆ ਡਟੀਆਂ ਹਨ। ਰਾਜਨ, ਇਤਿਹਾਸ ਗਵਾਹ ਕਿ ਯੁੱਧ ਕਿਸੇ ਦੇ ਲਈ ਵੀ ਲਾਭਕਾਰੀ ਸਿੱਧ ਨਹੀਂ ਹੋਏ। ਇਸੇ ਕਾਰਨ ਸੱਚਾਈ ਦਾ ਪਤਾ ਲਾਉਣ ਦੇ ਲਈ ਸਾਡੇ ਮਹਾਰਾਜ ਨੇ ਸਾਨੂੰ ਤੁਹਾਡੇ ਕੋਲ ਭੇਜਿਆ ਹੈ ਕਿ ਕਿਸ ਕਾਰਨ ਤੁਸੀਂ ਯੁੱਧ ਦੇ ਲਈ ਉਤਾਵਲੇ ਹੋ। ਅਸੀਂ ਤਾਂ ਯੁੱਧ ਨਹੀਂ ਚਾਹੁੰਦੇ। ਤੁਹਾਡੀਆਂ ਸੈਨਾਵਾਂ ਸਰਹੱਦ 'ਤੇ ਆਈਆਂ ਤਾਂ ਬਚਾਅ ਦੇ ਵਾਸਤੇ ਸਾਨੂੰ ਵੀ ਫੌਜ ਭੇਜਣੀ ਪਈ। ਹੁਣ ਤੁਸੀਂ ਆਖਦੇ ਹੋ ਕਿ ਮਹਾਰਾਜ ਕ੍ਰਿਸ਼ਨ ਦੇਵ ਰਾਏ ਯੁੱਧ ਨਹੀਂ ਚਾਹੁੰਦੇ, ਪਰ ਅਸੀਂ ਕਿਵੇਂ ਵਿਸ਼ਵਾਸ ਕਰੀਏ ਕਿ ਉਹ ਯੁੱਧ ਦੇ ਨਹੀਂ, ਦੋਸਤੀ ਦੇ ਚਾਹਵਾਨ ਹਨ। ਤੁਸੀਂ ਕੱਲ੍ਹ ਹੀ ਕੁਝ ਤੋਹਫ਼ੇ ਅਤੇ ਸੰਧੀ ਪੱਤਰ ਲੈ ਕੇ ਆਪਣਾ ਦੂਤ ਵਿਜੇ ਨਗਰ ਵੱਲ ਰਵਾਨਾ ਕਰ ਦੇਵੋ। ਉਸ ਦੂਤ ਨੂੰ ਮੈਂ ਆਪਣਾ ਇੱਕ ਪੱਤਰ ਵੀ ਦੇਵਾਂਗਾ। ਜੇਕਰ ਮਹਾਰਾਜ ਕ੍ਰਿਸ਼ਨ ਦੇਵ ਰਾਏ ਨੇ ਤੋਹਫ਼ੇ ਸਵੀਕਾਰ ਕਰ ਲਏ ਤਾਂ ਮਿੱਤਰਤਾ ਸਮਝੀ ਜਾਵੇ ਅਤੇ ਜੇਕਰ ਸਵੀਕਾਰ ਨਾ ਕੀਤੇ ਤਾਂ ਤੁਸੀਂ ਚਾਹੋ ਮੈਨੂੰ ਸਜ਼ਾ ਦੇ ਦੇਣੀ। ਪਰੰਤੂ ਇਹ ਤਾਂ ਮੇਰੇ ਵੱਲੋਂ ਸੁਲਾਹ ਹੋਈ, ਇਹ ਤਾਂ ਮੇਰੇ ਵੱਲੋਂ ਹੇਠੀ ਸਮਝੀ ਜਾਵੇਗੀ। ਲੋਕ ਆਖਣਗੇ ਮੈਂ ਡਰ ਕੇ ਸਮਝੌਤਾ ਕਰ ਲਿਆ। ਨਹੀਂ, ਇਸ ਵਿੱਚ ਹੇਠੀ ਵਾਲੀ ਕੋਈ ਗੱਲ ਨਹੀਂ। ਪ੍ਰਜਾ ਦੀ ਭਲਾਈ ਅਤੇ ਸ਼ਾਂਤੀ ਦੇ ਵਾਸਤੇ ਕੀਤਾ ਗਿਆ ਕੋਈ ਵੀ ਕੰਮ ਸ਼ਰਮਨਾਕ ਨਹੀਂ ਹੁੰਦਾ। ਤੇਨਾਲੀ ਰਾਮ ਬੋਲੇ। ਰਾਜਾ ਦੀ ਸਮਝ ਵਿੱਚ ਆ ਗਿਆ ਕਿ ਦੂਜੇ ਹੀ ਦਿਨ ਉਸਨੇ ਕੀਮਤੀ ਤੋਹਫ਼ੇ ਦੇ ਨਾਲ ਇੱਕ ਦੂਤ ਨੂੰ ਵਿਜੇ ਨਗਰ ਵੱਲ ਨੂੰ ਰਵਾਨਾ ਕਰ ਦਿੱਤਾ। ਉਧਰ ਦੋ ਹੀ ਦਿਨਾਂ ਵਿੱਚ ਮਹਾਰਾਜ ਨੂੰ ਚਾਲਾਕ ਦਰਬਾਰੀਆਂ ਦੀ ਕਰਤੂਤ ਦਾ ਪਤਾ ਲੱਗ ਗਿਆ। ਉਹਨਾਂ ਨੇ ਸੋਚ ਲਿਆ ਕਿ ਅਜਿਹੇ ਦਰਬਾਰੀਆਂ ਨੂੰ ਸਖਤ ਸਜ਼ਾ ਦੇਣਗੇ, ਪਰੰਤੂ ਇਸ ਤੋਂ ਪਹਿਲਾਂ ਉਹ ਤੇਨਾਲੀ ਰਾਮ ਦੇ ਬਾਰੇ ਜਾਣਨ ਦੇ ਵਾਸਤੇ ਬੇਚੈਨ ਸਨ ਕਿ ਉਹ ਕਿੱਥੇ ਹੋਣਗੇ। ਤੀਜੇ ਦਿਨ ਜਿਵੇਂ ਹੀ ਗੁਆਂਢੀ ਦੇਸ਼ ਦਾ ਦੂਤ ਕੀਮਤੀ ਤੋਹਫ਼ੇ ਅਤੇ ਸਲਾਹ ਪੱਤਰ ਲੈ ਕੇ ਮਹਾਰਾਜ ਕ੍ਰਿਸ਼ਨ ਦੇਵ ਰਾਏ ਕੋਲ ਪੁੱਜਿਆ ਤਾਂ ਸਾਰੀ ਗੱਲ ਦੱਸੀ। ਵੈਸੇ ਹੀ ਮਹਾਰਾਜ ਪ੍ਰਸੰਨ ਹੋ ਗਏ। ਮਨ ਹੀ ਮਨ ਵਿੱਚ ਉਹਨਾਂ ਨੇ ਤੇਨਾਲੀ ਰਾਮ ਦੀ ਬੁੱਧੀ ਦਾ ਪ੍ਰਸ਼ੰਸਾ ਕੀਤੀ ਅਤੇ ਤੁਰੰਤ ਇੱਕ ਮੰਤਰੀ ਨੂੰ ਤੋਹਫ਼ਿਆਂ ਸਹਿਤ ਗੁਆਂਢੀ ਰਾਜ ਦੇ ਲਈ ਰਵਾਨਾ ਕਰ ਦਿੱਤਾ ਅਤੇ ਇੱਕ ਪੱਤਰ ਵਿੱਚ ਇਹ ਵੀ ਬੇਨਤੀ ਕੀਤੀ ਕਿ ਤੇਨਾਲੀ ਰਾਮ ਨੂੰ ਸਨਮਾਨ ਪੂਰਵਕ ਸਾਡੇ ਮੰਤਰੀ ਨਾਲ ਭੇਜ ਦੇਣ। ਜਦੋਂ ਤੇਨਾਲੀ ਰਾਮ ਵਾਪਸ ਵਿਜੇ ਨਗਰ ਪਹੁੰਚੇ ਤਾਂ ਮਹਾਰਾਜ ਨੇ ਉਸ ਨੂੰ ਆਪਣੀ ਛਾਤੀ ਨਾਲ ਲਾ ਲਿਆ। ਜਿਨ੍ਹਾਂ ਦਰਬਾਰੀਆਂ ਨੇ ਤੇਨਾਲੀ ਰਾਮ ਦੇ ਖਿਲਾਫ ਸਾਜ਼ਿਸ਼ ਰਚੀ ਸੀ, ਉਹਨਾਂ ਨੂੰ ਕਾਫੀ ਸ਼ਰਮਿੰਦਾ ਹੋਣਾ ਪਿਆ। ਰਾਜਾ ਉਹਨਾਂ ਨੂੰ ਸਖਤ ਦੰਡ ਦੇਣ ਦੇ ਪੱਖ ਵਿੱਚ ਸਨ, ਪਰ ਤੇਨਾਲੀ ਰਾਮ ਨੇ ਉਹਨਾਂ ਨੂੰ ਅਜਿਹਾ ਕਰਨ ਤੋਂ ਰੋਕ ਦਿੱਤਾ। ਆਖਿਆ, ਮਹਾਰਾਜ, ਜੇਕਰ ਇਹ ਅਜਿਹਾ ਨਾ ਕਰਦੇ ਤਾਂ ਗੁਆਂਢੀ ਰਾਜ ਨਾਲ ਦੁਸ਼ਮਣੀ ਕਿਵੇਂ ਸਮਾਪਤ ਹੁੰਦੀ? ਆਪਣੇ ਪ੍ਰਤੀ ਤੇਨਾਲੀ ਰਾਮ ਦੇ ਮਨ ਵਿੱਚ ਹੁਣ ਵੀ ਆਦਰ ਵੇਖ ਕੇ ਉਹਨਾਂ ਨੇ ਸਾਰਿਆਂ ਦੇ ਸਿਰ ਸ਼ਰਮ ਨਾਲ ਝੁਕ ਗਏ। ਧੰਨਵਾਦ।